ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਨਾ ਆਪਾਂ ਤੌਲੀਆ, ਤੁਸੀਂ ਕਹਿਣਾ ਪਤਾ ਨਹੀਂ ਕਾਹਤੋਂ ਫੜਿਆ ਵਾ। ਇਸ ਟਰੈਕਟਰ ਦੀ ਨਾ ਆਪਾਂ ਲਾਸਟ ਵੀਡੀਓ ਬਣਾਈ ਸੀਗੀ ਪ੍ਰੀਤ ਦੀ, ਵੀ ਇਹ ਗਰਮ ਹੁੰਦਾ ਹਨਾ, ਤੇ ਬੜੇ ਵੀਰਾਂ ਨੇ ਕਿਹਾ ਸੀਗਾ ਵੀ ਇਹਦਾ ਵਾਲ ਕੱਢ ਦਿਓ, ਤੇ ਕਿਸੇ ਵੀਰ ਨੇ ਕਿਹਾ ਸੀ ਪੱਖਾ ਵੱਡਾ ਕਰ ਦਿਓ, ਰੇਡੀਏਟਰ ਕਰ ਦਿਓ। ਆਪਾਂ ਮਿਸਤਰੀ ਵੀਰਾਂ ਦੀ ਵੀ ਸਲਾਹ ਲਈ ਤੇ ਜ਼ਿਆਦਾ ਵੀਰਾਂ ਨੇ ਕਿਹਾ ਸੀ ਵੀ ਵਾਲ ਕੱਢ ਦਿਓ। ਫੋਨ ਵੀ ਆਏ ਸੀ, ਮੈਸੇਜ ਵੀ ਹਨਾ, ਤੇ ਆਪਾਂ ਇਹਦਾ ਵਾਲ ਕੱਢਤਾ। ਹੁਣ ਇਹਦੇ ਵਿੱਚ ਫਿਰ ਦਿੱਕਤ ਆਉਂਦੀ ਪਈ ਆ। ਦਿੱਕਤ ਕੀ ਆਉਂਦੀ ਪਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਕਈ ਇਹ ਨਾ ਟਰੈਕਟਰ ਹੁਣ ਕੱਲੀ ਪਨੀਰੀ ਵਾਲੀ ਜਗ੍ਹਾ ਤੇ ਸੁਹਾਗਾ ਫੇਰ ਕੇ ਆਇਆ, ਹੋਰ ਕੁਛ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ ਇਹਦੇ ਨਾਲ, ਬਸ ਕੱਲਾ ਪਨੀਰੀ ਵਾਲੀ ਜਗ੍ਹਾ ਤੇ ਸੁਹਾਗਾ ਫੇਰਿਆ। ਤੇ ਮੈਂ ਤੁਹਾਨੂੰ ਦਿਖਾਉਣਾ ਆ ਆ ਤੌਲੀਆ ਫੜਨ ਦਾ ਤਾਂ ਮੈਂ ਕੱਪੜਾ ਕਿਉਂ ਫੜਿਆ। ਕਈ ਵਾਰੀ ਤਾਂ ਨਾ ਇਹ ਪਤੰਦਰ ਇਹੋ ਜਿਹਾ ਕੰਮ ਕਰ ਦਿੰਦਾ ਨਾ ਵੀ ਬੰਦੇ ਦਾ ਹੱਥ ਤੇ ਸੱਟ ਲੱਗਣ ਵਾਲੀ ਗੱਲ ਹੋ ਜਾਂਦੀ ਆ, ਵੀ ਸੱਟ ਨਾ ਵੱਜੇ। ਤੇ ਇਹਨੂੰ ਤਾਂ ਨਾ ਖੋਲਣ ਲੱਗੇ ਹੁਣ ਡਰ ਲੱਗਣ ਲੱਗ ਗਿਆ, ਡਰ ਜਿਹਨੂੰ ਆਪਾਂ ਕਹਿੰਦੇ ਡਰ। ਧਿਆਨ ਨਾਲ ਤੁਹਾਨੂੰ ਦੱਸੀ ਜਾਂਦਾ ਵੀ ਇਹਨੂੰ ਖੋਲਣ ਲੱਗੇ ਨਾ ਹੁਣ ਡਰ ਬੜਾ ਲੱਗਦਾ। ਇਹ ਮਾਰਦਾ ਚੱਕ ਕੇ ਉਹ ਉੱਥੇ। ਖੁੱਲ ਗਿਆ, ਬਚ ਗਿਆ। ਇਹਦਾ ਆਹ ਪੰਗਾ ਪੈ ਗਿਆ, ਇਹ ਨਾ ਢੱਕਣ ਨੂੰ ਆਪੇ ਪੱਟ ਕੇ ਮਾਰਦਾ ਉਹ ਉੱਥੇ। ਆ ਸੰਗਲੀ ਅਸੀਂ ਦੋ ਕਿ ਤਿੰਨ ਵਾਰੀ ਆਵੇ ਗੰਢਤੀ ਇਹਦੇ ਨਾਲ, ਟੁੱਟ ਜਾਂਦੀ ਆ। ਇੱਕ ਇਹ ਉਬਾਲਾ ਮਾਰਨ ਲੱਗ ਗਿਆ ਆਵੇ ਹੁਣ ਵੀ ਪਾਣੀ ਪਤਾ ਨਹੀਂ ਆਵੇ ਬੈਕ ਆ ਗਿਆ ਜਾਂ ਮਾਰਦੇ ਹੀ ਹੋਣਗੇ ਵੀ ਢੱਕਣ ਖੋਲੇ ਦੇ ਹਨਾ। ਵੀ ਇਹ ਢੱਕਣ ਪੱਟਣ ਲੱਗ ਗਿਆ ਉਹ ਉੱਪਰੋਂ, ਇਹ ਢੱਕਣ ਨੂੰ ਪੱਟ ਕੇ ਤਾਂ ਮਾਰਦਾ ਤੇ ਪਾਣੀ ਸਾਰਾ ਕੱਢ ਦਿੰਦਾ। ਤੇ ਆਪਣੇ ਜਿਹੜੇ ਬਾਈ ਤੋਂ ਆਪਾਂ ਇਹਦਾ ਕੰਮ ਕਰਾਇਆ ਲੋਟ ਇਹਨੂੰ ਹਨਾ, ਉਹ ਬਾਈ ਕਹਿੰਦਾ ਵੀ ਚੱਲਣ ਦੋ, ਕੋਈ ਦਿੱਕਤ ਨਹੀਂ ਹੈਗੀ। ਤੇ ਗਰਮ ਹੋਣੋਂ ਨਹੀਂ ਹਟਿਆ, ਗਰਮ ਫਿਰ ਵੀ ਹੁੰਦਾ, ਐਵੇਂ ਤੁਹਾਨੂੰ ਕਹਦਾ ਗਰਮ ਹੱਲੇ ਵੀ ਹੁੰਦਾ, ਉਦਾਂ ਹੀ ਸੂਈ ਚੱਕਦਾ ਸਾਰਾ ਕੁਝ। ਵੀ ਤੁਹਾਨੂੰ ਦੱਸਿਆ ਵੀ ਕੱਲੀ ਪਨੀਰੀ ਵਾਲੀ ਜਗ੍ਹਾ ਹੁਣ ਇਹਦੇ ਨਾਲ ਸੁਹਾਗਾ ਫੇਰ ਕੇ ਆਏ ਆ, ਹੋਰ ਕੁਝ ਨਹੀਂ ਕੀਤਾ ਅਸੀਂ ਨਾ। ਕਹਿਣ ਦਾ ਮਤਲਬ ਬਾਹਲੇ ਇਹ ਤੋਂ ਔਖਾ ਕੰਮ ਆ। ਜੇ ਮੇਰੇ ਵੀਰ ਨੂੰ ਕੋਈ ਹੱਲ ਇਹਦਾ ਪਤਾ, ਕਿਸੇ ਵੀ ਮੇਰੇ ਵੀਰ ਨੂੰ ਇਹਦਾ ਹੱਲ ਪਤਾ ਹੋਵੇ ਤੇ ਕਿਰਪਾ ਕਰਕੇ ਪਲੀਜ਼ ਦੱਸਿਓ ਜ਼ਰੂਰ। ਵੀਰਾ ਬਣੇ ਰਿਕੁਐਸਟ ਹੀ ਆ, ਕਿਉਂਕਿ ਨਵਾਂ ਟਰੈਕਟਰ ਇਹਨੂੰ ਆਪਾਂ ਦੇ ਤਾਂ ਸਕਦੇ ਨਹੀਂ ਵੀ ਨਵਾਂ ਟਰੈਕਟਰ ਇਹਨੂੰ ਆਪਾਂ ਕਿੱਥੇ ਦੇ ਦਈਏ ਹਨਾ। ਤੇ ਜੇ ਪਨੀਰੀ ਵਾਲੀ ਜਗ੍ਹਾ ਤੇ ਇਦਾਂ ਗਰਮ ਹੋਣ ਲੱਗ ਗਿਆ ਤੇ ਫਿਰ ਗਾਂਹ ਕੱਦੂ ਕੁੱਦੂ 'ਚ ਵਾਹੁਣਾ ਬੀਜਣਾ ਸਾਰਾ ਕੁਝ ਕਰਨਾ, ਝੋਨਾ ਹਲੇ ਲੱਗਣਾ, ਉਦੋਂ ਤੁਸੀਂ ਸੋਚੋ ਇਹਦਾ ਕੀ ਬਣੂਗਾ। ਤੇ ਆ ਇੰਨੀ ਕੁ ਜਗ੍ਹਾ ਵਾਹੁਣ 'ਚ ਹੀ ਇਹਨੂੰ ਹੱਥ ਨਹੀਂ ਲੱਗਦਾ ਪਿਆ। ਚਲੋ ਗਰਮ ਉੱਦਾਂ ਵੀ ਰੇਡੀਏਟਰ ਹੋ ਜਾਂਦੇ, ਸਾਰੇ ਟਰੈਕਟਰਾਂ ਦੇ ਹੋ ਜਾਂਦੇ, ਮੈਂ ਮੰਨਦਾ, ਪਰ ਜਿਹੜਾ ਇਹ ਢੱਕਣ ਪੱਟ ਕੇ ਤਾਂ ਮਾਰਦਾ, ਇਹਨੂੰ ਤਾਂ ਹੱਥ ਥੱਲੇ ਵੀ ਨਹੀਂ ਲੱਗਦਾ। ਤੇ ਉਹਦਾ ਕੋਈ ਹੱਲ ਦੱਸਿਓ ਵੀ ਉਹਦਾ ਕੀ ਹੱਲ ਕਰੀਏ। ਇੱਕ ਚੀਜ਼ ਹੋਰ, ਇੱਕ ਇਹਦਾ ਆਪਾਂ ਨਾ ਉਹ ਪਾਇਆ ਸੀਗਾ ਥੱਲੇ ਵਾਲਾ ਬੂਟ ਬੂਟ ਇਹਦੇ 'ਚ ਪਿਆ ਸੀਗਾ ਸੋਨਾਲੀਕਾ ਦਾ, ਹਨਾ? ਸੋਨਾਲੀਕਾ ਦੇ ਪਿਆ ਸੀ ਨਾ। ਆ ਪਹਿਲਾਂ ਆਪਾਂ ਲਿਆ ਸੀ ਸਵਰਾਜ ਦਾ ਓਰੀਜਨਲ, ਇਹ ਇਹਦੇ ਆਇਆ ਨਹੀਂ। ਫਿਰ ਆਪਾਂ ਪਾਇਆ ਸੀ ਆਵੇ ਸੋਨਾਲੀਕਾ ਦਾ। ਆ ਰਿਹਾ ਥੱਲੇ ਤੁੰਮ ਕੇ ਦਿਖਾ ਦੇ ਇਹਨਾਂ ਨੇ। ਆ ਉੱਪਰੋਂ ਸੀਐਲ ਕੱਢੀ ਜਾਂਦਾ, ਕੱਢੀ ਜਾਂਦਾ। ਓਰੀਜਨਲ ਬੂਟ ਪਾਇਆ ਆਪਾਂ ਇਹਨੂੰ। ਇਹਦਾ ਵੀ ਮੇਰਾ ਵੀਰ ਹੱਲ ਦੱਸਿਓ ਜ਼ਰੂਰ ਵੀ ਇਹਦਾ ਕੀ ਹੱਲ ਹੋ ਸਕਦਾ, ਹਨਾ? ਕਿਉਂਕਿ ਸਾਨੂੰ ਤਾਂ ਏਡੀ ਨੌਲੇਜ ਹੈ ਨਹੀਂ ਗੀ, ਆਪਾਂ ਏਜੰਸੀ ਵਾਲੇ ਬਾਈਆਂ ਨੂੰ ਹੀ ਪੁੱਛਦੇ ਹੁੰਦੇ ਆ ਤੇ ਗੱਲ ਉਹਨਾਂ ਤੇ ਨਾ ਹੀ ਲਿਆਵਾਂ, ਫਿਰ ਉਹ ਕਲਪਦੇ ਆ ਵੀ ਤੂੰ ਹਰ ਇੱਕ ਵੀਡੀਓ ਵਿੱਚ ਸਾਨੂੰ ਭੰਡਦਾ ਜਾਂ ਇਦਾਂ ਉਦਾਂ। ਜਿੱਦੇ ਹੁਣ ਵੀ ਇਹਦੇ ਗਰਮ ਕਰਨ ਵਾਲਾ ਜਾਂ ਆਪਾਂ ਬੂਟ ਵਾਲਾ ਕਹਿਣਾ ਸੀ ਨਾ, ਤੇ ਉਹਦੇ ਵੀ ਨਾ ਉਹਨਾਂ ਨੂੰ ਬੜੇ ਫੋਨ ਕਰੇ ਤੇ ਉਹ ਮੇਰੇ ਮੂੰਹ ਚੋਂ ਗੱਲ ਨਿਕਲ ਜਾਂਦੀ ਆ। ਤੁਸੀਂ ਯਾਰ ਜੇ ਗੱਲ ਸੁਣ ਲਓ ਤੇ ਫਿਰ ਮੈਂ ਇਹ ਕੰਮ ਨਾ ਕਰਾਂ। ਤੇ ਆਹ ਆਪਾਂ ਵਾਲ ਇਹਦਾ ਕੱਢਤਾ ਆ, ਤੁਹਾਨੂੰ ਪਤਾ ਹੀ ਹੋਣਾ ਜਿਹੜੇ ਵੀਰਾਂ ਨੂੰ ਜਾਣਕਾਰੀ ਆ। ਇੱਥੇ ਆਪਾਂ ਲੱਕੜ ਦੀ ਉਹ ਗੁੱਲੀ ਠੋਕ ਦਿੱਤੀ ਆ। ਇਹ ਵਾਲ ਕਿੱਦਾਂ ਨਿਕਲਦਾ ਸਾਰੇ ਵੀਰਾਂ ਨੂੰ ਪਤਾ ਹੀ ਹੋਏਗਾ ਨਾ, ਵੀ ਡਾਇਰੈਕਟ ਕਹਿਣ ਦਾ ਮਤਲਬ ਹੋ ਜਾਂਦਾ ਸਿਸਟਮ ਵੀ ਘੁੰਮ ਕੇ ਜਾਣ ਨਾਲੋਂ ਸਿੱਧਾ ਹਨਾ ਹੋ ਜਾਂਦਾ ਉਹਨੂੰ। ਇੱਕ ਹਿਸਾਬ ਦਾ ਉਹਨੂੰ ਆਪਾਂ ਵਾਲ ਕਹਿ ਦਿੰਦੇ ਵੀ ਵਾਲ ਕੱਢਤਾ। ਇੱਕ ਇਸ ਚੀਜ਼ ਨੇ ਬੜਾ ਦੁਖੀ ਕੀਤਾ ਤੇ ਇੱਕ ਉਹਨੇ ਬ੍ਰੇਕ ਨੇ, ਬ੍ਰੇਕਾਂ ਵੀ ਫੁੱਲ ਢਿੱਲੀਆਂ ਕਰ ਦਿੱਤੀਆਂ। ਇਹ ਨਹੀਂ ਹੈਗਾ ਵੀ ਬ੍ਰੇਕਾਂ ਜਮਾਂ ਹੀ ਢਿੱਲੀਆਂ ਨੇ, ਆਹ ਦੇਖ ਲਓ। ਵੀ ਐਂ ਨਾ ਕੋਈ ਮੇਰਾ ਵੀਰ ਸੋਚੇ ਵੀ ਬ੍ਰੇਕਾਂ ਨਾਲ ਲੱਗਦੀਆਂ ਹੋਣੀਆਂ, ਬ੍ਰੇਕਾਂ ਵੀ ਜਮਾਂ ਢਿੱਲੀਆਂ, ਜਮਾਂ ਜਿੰਨੀਆਂ ਵੀ ਢਿੱਲੀਆਂ ਹੋ ਸਕਦੀਆਂ ਸਭ ਖੋਲ ਦਿੱਤੀਆਂ। ਤੇ ਆਹ ਤਾਂ ਨਾ ਇਹਦਾ ਹੁਣ ਦੱਸੋ ਕੀ ਕਰੀਏ ਯਾਰ, ਮੇਰਾ ਵੀਰ ਦੱਸਿਓ ਜ਼ਰੂਰ ਜੇ ਕਿਸੇ ਵੀਰ ਨੂੰ ਪਤਾ। ਤੇ ਜੇ ਏਜੰਸੀ ਵਾਲੇ ਵੀਰਾਂ ਦੇ ਵੀ ਮਨ ਵੇਰ ਪੈਂਦੀ ਆ, ਉਹ ਵੀ ਜ਼ਰੂਰ ਹੱਲ ਕਰ ਦਿਓ। ਤੇ ਜੇ ਮੇਰੇ ਵੀਰ ਉਹ ਮੇਰੇ ਨਾਲ ਕਿਸੇ ਗੱਲੋਂ ਗੁੱਸੇ ਆ ਤੇ ਗਲਤੀ ਸ਼ਲਤੀ ਲਈ ਮਾਫੀ, ਪਰ ਤੁਸੀਂ ਗੱਲ ਨਹੀਂ ਯਾਰ ਸੁਣਦੇ, ਮੈਂ ਤਾਂ ਕਹਿੰਦਾ। ਉਹਦੇ ਵੀ ਤੁਹਾਨੂੰ ਗੱਲ ਵਿੱਚ ਰਹਿ ਗਈ, ਮੈਂ ਫੋਨ ਕਰਿਆ, ਮੈਂ ਕਿਹਾ ਯਾਰ ਬਾਈ ਆਹ ਨਿੱਕੇ ਨਿੱਕੇ ਕੰਮ ਆ ਵੀ ਆਹ ਬੂਟ ਪਾਉਣਾ ਇੱਕ ਇੰਨੇ ਵਾਸਤੇ। ਹੁਣ ਜੇ ਇਹਨੂੰ ਆਪਾਂ ਟਰੈਕਟਰ ਨੂੰ ਉੱਥੇ ਲੈ ਕੇ ਜਾਂਦੇ ਆ ਏਜੰਸੀ ਦੇ ਵਿੱਚ, ਤੇ ਟਰੈਕਟਰ ਨੇ ਹਜ਼ਾਰ ਪੰਦਰਾਂ ਸੌ ਦਾ ਤੇਲ ਐਵੇਂ ਹੀ ਖਾ ਜਾਣਾ ਹਨਾ, ਤੇ ਕੀ ਫਾਇਦਾ ਹੋ ਜੂ ਆਪਾਂ ਨੂੰ ਹਜ਼ਾਰ ਪੰਦਰਾਂ ਸੌ ਦਾ ਖਾ ਖਾਊਗਾ ਇਹ ਤੇਲ। ਆਪਾਂ ਇਹੀ ਸੋਚਦੇ ਹੁੰਦੇ ਆ ਵੀ ਉਹਨਾਂ ਦਾ ਕੀ ਸੌ ਰੁਪਏ ਦਾ ਤੇਲ ਪਾਇਆ ਤੇ ਉਹਨਾਂ ਸਾਰੀ ਫੀਲਡ 'ਚ ਘੁੰਮਿਆ ਨਾ, ਸਰਵਿਸ ਕਰਨ ਵੈਸੇ ਵੀ ਆਉਂਦੇ ਆ, ਵੀ ਇਹ ਬੂਟ ਘਰੇ ਹੀ ਪੈ ਜਾਣਾ ਸੀਗਾ, ਆਪ ਉਹ ਲਈ ਆਉਂਦੇ। ਜੇ ਵਾਲ ਵੀ ਕੱਢਣਾ ਸੀ ਇਹ ਵੀ ਘਰੇ ਨਿਕਲ ਸਕਦਾ ਸੀ। ਇਹ ਕੰਮ ਮੈਂ ਤਾਂ ਕਹਿੰਦਾ, ਮੈਂ ਦੂਜੇ ਬ੍ਰਾਂਡ ਦਾ ਨਾਂ ਨਹੀਂ ਲੈਂਦਾ, ਉਹ ਬਾਈ ਨਾ ਤੁਸੀਂ ਇਹ ਹਿਸਾਬ ਲਾ ਲਓ, ਜਦੋਂ ਵੀ ਕੋਈ ਕਲੱਚ ਪਲੇਟ ਪਾਉਣੀ ਜਾਂ ਕੁਛ ਵੀ ਪਾਉਣੀ ਟਰੈਕਟਰ ਨੂੰ ਅੱਡ ਘਰੇ ਆ ਕੇ ਅੱਡ ਕਰਕੇ ਸਾਰਾ ਕੁਝ ਘਰੇ ਕਰ ਜਾਂਦੇ, ਸਾਰਾ ਕੁਝ ਏ ਟੂ ਜ਼ੈਡ। ਉਹਨਾਂ ਨੇ ਕਦੇ ਜਵਾਬ ਨਹੀਂ ਦਿੱਤਾ ਵੀ ਅਸੀਂ ਆਉਂਦੇ ਨਹੀਂ ਗੇ ਜਾਂ ਇੰਨਾ ਜ਼ਰੂਰ ਟਾਈਮ ਦਾ ਇੱਕ ਅੱਧੇ ਦਿਨ ਦਾ ਅੱਗਾ ਪਿੱਛਾ ਹੋ ਜਾਂਦਾ।
ਤੇ ਇਹਨਾਂ ਬਾਈਆਂ ਦੀਆਂ ਨਾ ਮੈਂ ਕੱਲੀ ਕੱਲੀ ਚੀਜ਼ ਦਾ ਉਹ ਵੀ ਰੱਖਿਆ ਹਿਸਾਬ ਕਿਤਾਬ, ਜੇ ਬਾਈ ਕਹਿਣਗੇ ਵੀ ਤੂੰ ਸਾਨੂੰ ਕਿਹਾ ਨਹੀਂ ਗਾ ਜਾਂ ਦੱਸਿਆ ਨਹੀਂ। ਇਹਨਾਂ ਨੂੰ ਮੈਂ ਇੰਨੇ ਫੋਨ ਕਰੇ ਨਾ, ਤਿੰਨ ਚਾਰ ਦਿਨ ਫੋਨ ਕਰੇ ਲਗਾਤਾਰ। ਤੇ ਹੁਣ ਵੀ ਮੇਰਾ ਵੀਰ ਮੈਂ ਫੋਨ ਫੇਰ ਕਰੂੰਗਾ, ਕੱਲ੍ਹ ਨੂੰ ਸੁਬਾਹ ਫੇਰ ਇਹਨਾਂ ਨੂੰ ਫੋਨ ਕਰੂੰਗਾ। ਤੇ ਪਹਿਲਾਂ ਵੀ ਕਰਿਆ ਫੋਨ। ਇੱਕ ਤਾਂ ਬਾਈ ਮੇਰਾ ਇਹਦਾ ਬੂਟ ਪਾ ਦਿਓ, ਇੱਕ ਇਹਦੇ ਗਰਮ ਹੋਣ ਜਿਹੜਾ ਹੁੰਦਾ ਇਹਦਾ ਕੋਈ ਹੱਲ ਕਰੋ ਯਾਰ। ਝੋਨਾ ਲਾਉਣਾ, ਨਵਾਂ ਟਰੈਕਟਰ ਆ ਨਵਾਂ, ਇੱਕ ਸਾਲ ਹੋਇਆ ਇਸ ਟਰੈਕਟਰ ਲਏ ਨੂੰ। ਸਾਲ ਦੇ ਵਿੱਚ ਇੱਕ ਸਿਆਲ ਆ ਜਾਂਦਾ ਹੈ ਤੇ ਗਰਮੀ, ਪਹਿਲੀ ਗਰਮੀ ਸਿਆਲ ਤੇ ਹੁਣ ਫਿਰ ਗਰਮੀ। ਤੇ ਇਹ ਗਰਮੀ 'ਚ ਜੇ ਚੱਲਿਆ ਹੀ ਨਾ ਤੇ ਫਿਰ ਇਹਦਾ ਕਰਾਂਗੇ ਕੀ ਦੱਸੋ, ਹਨਾ? ਆਪਾਂ ਚੀਜ਼ ਲਿਆਉਣੇ ਆ ਵੀ ਇਹਦਾ ਕੋਈ ਆਪਾਂ ਨੂੰ ਫਾਇਦਾ ਹੋਵੇ, ਤੇ ਜਦੋਂ ਇਹਦਾ ਫਾਇਦਾ ਹੀ ਨਹੀਂ ਹੋਣਾ ਤੇ ਫਿਰ ਇਹਨੂੰ ਆਪਾਂ ਘਰੇ ਸ਼ੈੱਡ ਥੱਲੇ ਲਾਉਣ ਵਾਸਤੇ ਤਾਂ ਲਿਆਂਦਾ ਨਹੀਂਗਾ ਵੀ ਘਰ ਦੇ ਵਿੱਚ ਗਿਣਤੀ ਵੱਧ ਜੇ ਵੀ ਟਰੈਕਟਰ ਲਿਆਂਦਾ ਅਸੀਂ, ਸਾਡੇ ਕੋਲੇ ਦੋ ਟਰੈਕਟਰ ਆ, ਹਨਾ, ਗਿਣਤੀ ਦਾ ਵਾ। ਆ ਤੁਸੀਂ ਦੇਖ ਹੀ ਲਿਆ ਹੁਣ ਵੀ, ਆ ਮੈਂ ਢੱਕਣ ਉੱਪਰੋਂ ਫੜ ਲਿਆ, ਨਹੀਂ ਤੇ ਇਹਨੇ ਨਾ ਚੱਕ ਕੇ ਇੱਥੋਂ ਉੱਥੇ ਮਾਰਨਾ ਸੀ। ਕਈ ਵਾਰੀ ਤਾਂ ਤੁਹਾਨੂੰ ਆ ਚੈਨ ਤੁਹਾਨੂੰ ਦਿਸਦੀ ਨਹੀਂ ਆਵੇ ਟਾਂਕੇ ਲੱਗੇ, ਇਹ ਢੱਕਣ ਨੂੰ ਚੈਨ ਤੋੜ ਕੇ ਪੱਟ ਕੇ ਤਾਂ ਮਾਰਦਾ, ਪੱਟ ਦਿੰਦਾ, ਬਾਹਰੋਂ ਕੱਢ ਦਿੰਦਾ, ਵੀ ਵਿੱਚੋਂ ਹੀ ਕੱਢ ਦਿੰਦਾ ਇਹਨੂੰ। ਤੇ ਇਹਦਾ ਵੀ ਹੱਲ ਦੱਸਿਓ ਵੀ ਇਹ ਕਾਹਤੋਂ ਇਦਾਂ ਕਰਦਾ ਪਿਆ, ਵੀ ਇੰਨਾ ਗਰਮ ਕਾਹਤੋਂ ਹੁੰਦਾ। ਤੇ ਪਨੀਰੀ ਬੀਜਦੇ ਬੀਜਦੇ ਵੀ ਅਸੀਂ ਨਾ ਦੋ ਵਾਰੀ ਰੋਕਿਆ ਇਹਨੂੰ ਵੀ ਇਹ ਗਰਮ ਨਾ ਹੋ ਜੇ, ਕਿਉਂਕਿ ਡਰ ਰਹਿੰਦਾ ਨਵੀਂ ਚੀਜ਼ ਗਰਮ ਨਾ ਹੋ ਜੇ, ਹਨਾ, ਇਹ ਗਰਮ ਹੋ ਜਾਊਗਾ। ਤੇ ਹੱਲੇ ਵੀ ਬਹੁਤ ਗਰਮ, ਵੀ ਇੰਨਾ ਜ਼ਿਆਦਾ ਗਰਮ ਆ, ਤੁਸੀਂ ਇੱਥੋਂ ਹੀ ਆਈਡੀਆ ਲਾ ਲਓ ਵੀ ਆਪਾਂ ਕਦੋਂ ਦਾ ਢੱਕਣ ਖੋਲ੍ਹਿਆ ਇਹਦਾ, ਵੀ ਠੰਡਾ ਨਹੀਂ ਹੋਇਆ ਹਲੇ ਤੱਕ। ਇਹਦਾ ਜ਼ਰੂਰ ਹੱਲ ਮੇਰਾ ਵੀਰ ਦੱਸਿਓ, ਆਪਾਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ। ਇੱਕ ਥੋੜ੍ਹੀ ਰਿਕੁਐਸਟ ਸੀ ਤੁਹਾਡੇ ਅੱਗੇ, ਮੇਰੇ ਵੀਰ ਜਿਹੜੇ ਵੀ ਵੀਡੀਓ ਦੇਖਦੇ ਆ ਜਾਂ ਜਿਹੜੇ ਵੀ ਮੇਰੇ ਵੀਰ ਮੈਨੂੰ ਚਾਹਣ ਵਾਲੇ ਆ ਨਾ, ਆਪਣੇ ਪੇਜ ਨੂੰ ਲਾਈਕ ਫੋਲੋ ਕਰਦੇ ਆ, ਮੇਰਾ ਵੀਰ ਨਾ ਜਿਹੜੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਤੁਸੀਂ ਸਪੋਰਟ ਕਰੋਗੇ ਤੇ ਆਪਾਂ ਗਾਂਹ ਦੀ ਗਾਂਹ ਨਾ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਤੇ ਜੇ ਕੋਈ ਗਲਤੀ ਸ਼ਲਤੀ ਹੋ ਜਾਂਦੀ ਆ ਤੇ ਉਹਦੇ ਲਈ ਮਾਫੀ ਦਿਆ ਕਰੋ, ਤੁਹਾਡਾ ਛੋਟਾ ਵੀਰ ਆ, ਦਓ ਆਗਿਆ। ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ, ਰਿਕੁਐਸਟ ਹੀ ਹੈ। ਜਿਹੜਾ ਵੀ ਮੇਰਾ ਵੀਰ ਵੀਡੀਓ ਆ ਦੇਖਦਾ ਪਿਆ ਨਾ, ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰੇ ਬਿਨਾਂ ਨਾ ਜਾਇਓ। ਤੇ ਇਹਦਾ ਹੱਲ ਜ਼ਰੂਰ ਦੱਸਿਓ ਦੋਨਾਂ ਚੀਜ਼ਾਂ ਦਾ। ਏਜੰਸੀ ਵਾਲਿਆਂ ਨੂੰ ਵੀ ਵੈਸੇ ਮੈਂ ਕਿਹਾ ਆ, ਜੇ ਕਿਸੇ ਵੀਰ ਨੂੰ ਤੁਹਾਨੂੰ ਪਤਾ ਤੇ ਜ਼ਰੂਰ ਦੱਸਿਓ ਗਰਮ ਹੋਣ ਵਾਲਾ ਤੇ ਉਹ ਆਹ ਜਿਹੜੇ ਬ੍ਰੇਕ ਵਾਲੇ ਬੂਟ ਦਾ। ਇਹਨੂੰ ਸੋਨਾਲੀਕਾ ਦਾ ਪੈਂਦਾ, ਓਰੀਜਨਲ ਪਾਇਆ ਵਾ ਪਰ ਨਹੀਂ ਸੈੱਟ ਆਇਆ। ਇਹਦਾ ਜੇ ਕੋਈ ਵੀਡੀਓ ਮਤਲਬ ਗਾਂਹ ਕੱਢ ਕੇ ਦੇਖੀ, ਇਹਦਾ ਵਾਲ ਵੀ ਕੱਢਿਆ। ਹੁਣ ਇਦੋਂ ਗਾਂਹ ਮਿਸਤਰੀਆਂ ਵੀਰਾਂ ਨੂੰ ਪੁੱਛਦੇ ਏਜੰਸੀ ਵਾਲਿਆਂ ਨੂੰ ਵੀ ਉਹ ਕੀ ਕਹਿੰਦੇ ਆ, ਫਿਰ ਉਹੀ ਕਰਾਂਗੇ। ਜੇ ਤੁਹਾਨੂੰ ਕੁਝ ਪਤਾ ਤੇ ਮੇਰਾ ਵੀਰ ਦੱਸਿਓ ਜ਼ਰੂਰ। ਇਹਨੂੰ ਵੀ ਸਾਫ਼ ਕਰੀਦਾ ਡੇਲੀ। ਸਾਫ਼ ਕੀ ਹੈ, ਟਰੈਕਟਰ ਜੋ ਚੱਲਦਾ ਹੀ ਨਹੀਂ, ਖੜਾ ਵਾ ਟਰੈਕਟਰ, ਤੁਹਾਨੂੰ ਦੱਸਿਆ ਹੁਣ ਵੀ ਪਨੀਰੀ ਨੂੰ ਸੁਹਾਗਾ ਫੇਰਿਆ ਤੇ ਗਰਮ ਹੋ ਗਿਆ। ਕੋਈ ਇਹ ਕਰਾਹ ਤੇ ਨਹੀਂ ਲੱਗਾ, ਕਿਸੇ ਭਾਰੇ ਕੰਮ ਤੇ ਨਹੀਂ ਲੱਗਾ। ਪਹਿਲੇ ਦਿਨ ਵੀ ਇਹ ਤਵੀਆਂ ਤੇ ਪਹਿਲੇ ਦਿਨ ਹੀ ਗਰਮ ਹੋ ਗਿਆ ਸੀ, ਫਿਰ ਇਹਨੂੰ ਰੋਕ ਦਿੱਤਾ ਸੀ, ਦੂਜੇ ਟਰੈਕਟਰ ਨਾਲ ਹੀ ਫੇਰੀਆਂ ਸੀ। ਦਓ ਆਗਿਆ, ਖਿਮਾ ਲਈ ਮਾਫੀ ਦਿਓ, ਮਿਲਦੇ ਹਾਂ ਅਗਲੀ ਵੀਡੀਓ। ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਆ ਸੱਚ, ਆਪਾਂ ਨਾ ਨਵੇਂ ਟਰੈਕਟਰਾਂ ਦੀ ਵੀਡੀਓ ਲੈ ਕੇ ਆ ਰਹੇ ਹਾਂ, ਨਵਿਆਂ ਦੀ ਤੇ ਇੱਕ ਪੁਰਾਣਿਆਂ ਦੀ। ਉਹਨਾਂ ਦਾ ਨਾਮ ਡਿਸਕਲੋਜ਼।
ਬਾਈ ਲਾਰਸ ਕਰ ਹੀ ਦੇਣਾ। ਚਲੋ, ਬਾਈਆਂ ਨੇ ਇੰਨੇ ਜ਼ਿਆਦੇ ਉਹ ਟਰੈਕਟਰ ਸਾਂਭੇ ਆ ਨਾ, ਇੰਨੇ ਜ਼ਿਆਦੇ ਸਾਂਭੇ ਆ, ਤੇ ਉਹ ਵੀਡੀਓ ਵੀ ਤੁਹਾਡੇ ਤੱਕ ਜਲਦੀ ਲੈ ਕੇ ਆਉਣੀ ਆ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਬਾਈਲਾਰਸ ਦੇ ਫੰਕਸ਼ਨ, ਤੇ ਉਹਨੂੰ ਬੈਲਾਰੂਸ ਵੀ ਕਹਿੰਦੇ, ਬਾਈਲਾਰਸ ਵੀ ਕਹਿੰਦੇ ਦੇਸੀ ਭਾਸ਼ਾ। ਤੇ ਇੰਨੇ ਜ਼ਿਆਦੇ ਸਾਂਭੇ ਆ ਨਾ, ਇੱਕ ਨਹੀਂ, ਦੋ ਨਹੀਂ, ਆਪਾਂ ਤੁਹਾਨੂੰ ਵਾਧੂ ਉਹ ਵਾਲੇ ਬਾਈਲਾਰਸ ਦਿਖਾਉਣੇ ਆ। ਤੇ ਮਿਲਦੇ ਆ ਆਪਾਂ ਜਲਦੀ ਅਗਲੀ ਵੀਡੀਓ 'ਚ ਵੀ। ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।